ਟੋਪੀ ਲਾ ਲੈ। ਪੰਜਾਬ ਕ੍ਰਿਕਟ ਐਸੋਸੀਏਸ਼ਨ ਵੱਲੋਂ ਜਿਹੜਾ ਅੰਡਰ-16 ਦਾ ਜਿਹੜਾ ਡਿਸਟ੍ਰਿਕਟ ਟੂਰਨਾਮੈਂਟ ਸ਼ੁਰੂ ਹੋਇਆ ਸੀ, ਉਹਦੇ ਵਿੱਚ ਮੋਹਾਲੀ ਅੱਜ ਫਾਈਨਲ ਦੇ ਵਿੱਚ ਰੋਪੜ ਨੂੰ ਹਰਾ ਕੇ ਪਹਿਲੀ ਵਾਰੀ ਸ਼ਾਇਦ ਜਿੱਤੀ ਹੈਗੀ ਹੈ। ਸਾਡੀ ਐਸੋਸੀਏਸ਼ਨ ਨੂੰ 2 ਸਾਲ ਹੋਏ ਆਈਆਂ ਨੂੰ ਇਹਦੇ ਵਿੱਚ ਪੰਜਾਬ ਕ੍ਰਿਕਟ ਵੱਲੋਂ ਐਫੀਲੀਏਟਡ ਹੋਇਆਂ ਨੂੰ, ਤੇ ਇਹਦੇ ਵਿੱਚ ਸਾਰੇ ਹੀ ਬੱਚਿਆਂ ਨੇ ਬਹੁਤ ਆਊਟਸਟੈਂਡਿੰਗ ਪਰਫਾਰਮੈਂਸ ਕੀਤੀ ਸ਼ੁਰੂ ਤੋਂ ਲੈ ਕੇ ਐਂਡ ਤੱਕ, ਅੱਜ ਤੱਕ, ਫਾਈਨਲ ਤੱਕ। ਕਿ ਇਹਦੇ ਲਈ ਧੰਨਵਾਦ, ਮਤਲਬ ਮਾਂ-ਬਾਪਾਂ ਨੂੰ ਪਹਿਲਾਂ ਧੰਨਵਾਦ ਹੈ ਜਿਨ੍ਹਾਂ ਨੇ ਬੱਚਿਆਂ ਨੇ ਤਿਆਰ ਕੀਤਾ ਹਰ, ਕਿਉਂਕਿ ਇਹ ਬੱਚੇ ਹਲੇ ਕੋਈ 15 ਦਾ, 16 ਦਾ ਸ਼ਾਇਦ ਹੀ ਕੋਈ ਹੋਵੇ, ਕਿਉਂਕਿ 14-15 ਸਾਲ ਦਾ ਬੱਚਾ ਕੋਈ ਇੰਨਾ ਨਾ ਮੈਂਟਲੀ ਤੌਰ ਤੇ ਹੁੰਦਾ, ਨਾ ਫਿਜ਼ੀਕਲੀ ਤੌਰ ਤੇ ਹੁੰਦਾ, ਪਰ ਆਊਟਸਟੈਂਡਿੰਗ ਇਹਨਾਂ ਨੇ ਪਰਫਾਰਮੈਂਸ ਦਿੱਤੀ। ਰੋਪੜ ਨੂੰ ਮਤਲਬ ਬੜੀ ਇਨਿੰਗ ਨਾਲ ਇਹ ਪੂਰਾ ਆਪਣਾ ਜਿੱਤੇ ਨੇ ਤੇ 2 ਲੱਖ ਰੁਪਏ ਦਾ ਇਹਨਾਂ ਨੂੰ ਇਨਾਮ ਮਿਲਿਆ, ਜੋ ਸਾਡੇ ਲਈ ਬਹੁਤ ਵੱਡੀ ਚੀਜ਼ ਹੈਗੀ ਆ। ਪਿਛਲੇ ਸਾਲ ਅਸੀਂ ਕੋਈ ਕਾਰਨ ਸੀਗਾ 16 ਨਹੀਂ ਮਤਲਬ ਜਿੱਤ ਸਕੇ ਸੀ, ਕੋਈ ਰੀਜ਼ਨ ਟੈਕਨੀਕਲ ਪ੍ਰੋਬਲਮ ਪੈ ਗਈ ਸੀ। 23, 19 ਤੇ ਕਟੋਚ ਅਸੀਂ ਸੀਨੀਅਰ ਜਿੱਤੇ ਸੀਗੇ। ਐਤਕੀ ਇੱਕ ਕਮੀ ਸਾਡੇ 'ਚ ਰਹਿ ਗਈ ਸੀਗੀ, ਸਾਡੀ ਮੇਰੀ ਨਿੱਜੀ ਐਸੋਸੀਏਸ਼ਨ ਦੀ ਤੇ ਮੇਰੀ ਆਪਣੀ ਇੱਕ ਸੀਗੀ ਵੀ ਸਾਡੀ ਇਹ 16 ਦੀ ਟੀਮ ਫਾਈਨਲ 'ਚ ਪਹੁੰਚੇ। ਪਹੁੰਚੀ ਹੋ ਨਹੀਂ, ਇਹਨਾਂ ਨੇ ਸਾਨੂੰ ਇੱਕ ਐਡਾ ਕੁ ਸਾਡਾ ਉੱਚਾ ਕਰਤਾ ਕਿ ਪੂਰੇ ਪੰਜਾਬ ਦੇ ਵਿੱਚ 23 ਡਿਸਟ੍ਰਿਕਾਂ ਦੇ ਵਿੱਚ ਸਾਡੇ ਹੱਥ 'ਚ ਟਰੋਫੀ ਦਿੱਤੀ ਹੈ ਤੇ 2 ਲੱਖ ਰੁਪਏ ਦਾ ਇਨਾਮ ਦਿੱਤਾ। ਇਹਦਾ ਲਈ ਹੱਕਦਾਰ ਮਾਂ-ਬਾਪਾਂ ਨੂੰ ਵੀ ਮੇਰੇ ਵੱਲੋਂ, ਐਸੋਸੀਏਸ਼ਨ ਵੱਲੋਂ ਬਹੁਤ ਬਹੁਤ ਵਧਾਈ ਤੇ ਬੱਚਿਆਂ ਨੂੰ ਵੀ। ਤੇ ਮੇਰੀ ਇੱਕ ਪੇਰੈਂਟਸ ਦੇ ਅੱਗੇ ਇਹੀ ਹੈ ਕਿ ਬੱਚਿਆਂ ਨੂੰ ਹੁਣ ਅਵੇਸਲੇ ਨਾ ਹੋ ਜਾਣ, ਅੱਜ ਤੋਂ ਇਹ ਸੋਚਣ, ਅੱਜ ਕੱਲ੍ਹ ਦੇ ਵਿੱਚ ਰੈਸਟ ਕਰਕੇ ਦੁਬਾਰਾ ਫਿਰ ਨਵਾਂ ਦੌਰ ਸ਼ੁਰੂ ਕਰ ਦੇਣ ਬੱਚੇ। ਮੇਰੀ ਦਿਲੀ ਖੁਆਇਸ਼ ਹੈ ਇਹਨਾਂ ਚੋਂ ਸਾਰੇ ਬੱਚੇ ਕੈਂਪ 'ਚ ਜਾਣ, ਪਰਮਾਤਮਾ ਕਿਰਪਾ ਕਰੇ, ਤੁਹਾਡੀਆਂ ਜੋ ਮਾਂ-ਬਾਪਾਂ ਦੇ ਤੇ ਬੱਚਿਆਂ ਦੇ ਸੁਪਨੇ ਨੇ ਉਹ ਪੂਰੇ ਹੋਣ। ਮੈਂ ਡਿਸਟ੍ਰਿਕਟ ਕ੍ਰਿਕਟ ਐਸੋਸੀਏਸ਼ਨ ਮੋਹਾਲੀ ਵੱਲੋਂ ਸਾਰੇ ਮਾਂ-ਬਾਪਾਂ ਦਾ ਤੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। Thank you. ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ। ਥੋੜਾ ਜਿਹਾ ਦੇਈਂ।
ਫੋਟੋ ਖਿੱਚੋ। ਰੋਪੜ ਟੀਮ, ਫੋਟੋ ਖਿੱਚੋ, ਫੋਟੋ ਖਿੱਚੋ। ਆਜੋ ਬੇਟਾ, ਨੇੜੇ ਆਜੋ। ਆਜੋ ਪੁੱਤਰ, ਆਜੋ।
ਇੱਧਰ ਆ ਲੈ, ਪੇਰੈਂਟਸ ਨੇ ਕੀਤਾ। ਉਹ ਕਿੱਥੇ ਨੇ ਉਹਨਾਂ ਦੇ ਡੈਡੀ ਕਿਹੜੇ? ਰੋਪੜ ਟੀਮ। ਹਾਂ, ਦੱਸੋ ਯਾਰ।